ਦੋ ਬੰਦੇ ਮਿਲੇ ਜ਼ਿੰਦਗੀ ਦੇ ਇੱਕ ਮੋੜ ਤੇ, ਦੋ ਬੰਦੇ ਮਿਲੇ ਜ਼ਿੰਦਗੀ ਦੇ ਇੱਕ ਮੋੜ ਤੇ, ਬਖਤ ਨੇ ਜਿਹੜੇ ਕਦੇ ਸੀ ਵਿਛੋੜ ਤੇ। ਇੱਕ ਦੂਜੇ ਨੂੰ ਕਹਿੰਦੇ ਸੱਜਣਾ, ਹਟ ਗਿਆ ਹੁਣ ਗੇੜਾ ਵੱਜਣਾ। ਮਕਸਦ ਸੀ ਭੁੱਖੇ ਪੇਟ ਦਾ ਰੱਜਣਾ, ਨੰਗੇ ਪੇਟ ਦਾ ਪਰਦਾ ਕੱਜਣਾ। ਜ਼ਿੰਦਗੀ ਹੋਰ ਹੀ ਵਹਿਣਾਂ 'ਚ ਵਹਿ ਗਈ, ਪੈਸੇ ਵਾਲੀ ਦੌੜ 'ਚ ਪੈ ਗਈ। ਇੱਛਾਵਾਂ ਵੱਲ ਨੂੰ ਹੋ ਗਈਆਂ ਲੋੜਾਂ, ਪੂਰੀਆਂ ਕਰਦੇ ਰਹਿ ਗਏ ਥੋੜਾਂ। ਕਿੱਥੋਂ ਚੱਲੇ ਸੀ, ਕਿੱਥੇ ਆ ਗਏ, ਬਹੁਤਾ ਖੋ ਕੇ ਥੋੜ੍ਹਾ ਪਾ ਗਏ। ਉਂਝ ਲੱਗਦਾ ਏ ਅਸੀਂ ਬਹੁਤਾ ਪੜ੍ਹ ਗਏ, ਪਰ ਲੱਗਦਾ ਏ ਮੂਲੋਂ ਹੀ ਹੜ੍ਹ ਗਏ। ਇਹ ਕਿਹੋ ਜਿਹੀ ਤਰੱਕੀ ਕਰ ਗਏ, ਬਾਹਰੋਂ ਜਿੱਤਗੇ, ਅੰਦਰੋਂ ਹਰਗੇ। ਦੁਨੀਆ ਮੁੱਠੀ ਮੇਂ ਹੋ ਗਈ ਨਿੱਕਿਆ, ਮਨ ਚੰਦਰਾ ਪਰ ਗਿਆ ਨਾ ਜਿੱਤਿਆ। ਹੁਣ ਤਾਂ ਲੱਗਦਾ ਏ ਆਪਣੇ ਆਪ ਨਾਲ ਜੁੜੀਏ, ਹੁਣ ਤਾਂ ਆਪਣੇ ਆਪ ਨਾਲ ਜੁੜੀਏ, ਆ ਚਹਿਲਾ ਹੁਣ ਘਰਾਂ ਨੂੰ ਮੁੜੀਏ, ਆ ਚਹਿਲਾ ਹੁਣ ਘਰਾਂ ਨੂੰ ਮੁੜੀਏ, ਆ ਚਹਿਲਾ ਹੁਣ ਘਰਾਂ ਨੂੰ ਮੁੜੀਏ।